ਨਕਲੀ ਇਨਕਲਾਬੀ ਭਗਵੰਤ ਮਾਨ ਮੁਰਦਾਬਾਦ!
ਸਿਟੀ।
ਲਗਾਤਾਰ ਸਤਲੁਜ ਦਰਿਆ ਦੇ ਵਿੱਚ ਗੰਦੇ ਨਾਲੇ ਦਾ ਪਾਣੀ ਜਿਹੜਾ ਮਿਕਸ ਕੀਤਾ ਜਾ ਰਿਹਾ ਹੈ, ਉਸ ਤੋਂ ਲੈ ਕੇ ਅੱਜ ਤਮਾਮ ਇੰਡਸਟਰੀਅਲ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਪਹੁੰਚੇ ਨੇ। ਮੀਟਿੰਗ ਹੋਈ ਹੈ ਪੰਜਾਬੀ ਭਵਨ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਵੈ ਡੀਸੀ ਨੂੰ ਜਿਹੜਾ ਮੰਗ ਪੱਤਰ ਵੀ ਦੇਣ ਜਾ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ ਕਿਉਂਕਿ ਬਹੁਤ ਸਾਰੇ ਸਤਲੁਜ ਦਰਿਆ ਨੂੰ ਲੈ ਕੇ ਜਿਹੜੇ ਮੁੱਦੇ ਜਿਹੜੇ ਉੱਠਦੇ ਰਹੇ ਨੇ ਤੇ ਪਰ ਉਹਦਾ ਸਿੱਟਾ ਜਿਹੜਾ ਵਾ ਹੁਣ ਤੱਕ ਨਹੀਂ ਨਿਕਲਿਆ। ਤਾਂ ਮੇਰੇ ਨਾਲ ਇੰਡਸਟਰੀਅਲਿਸਟ ਬਾਬਾ ਜੀ ਮੌਜੂਦ ਨੇ। ਸਰ, ਕਿਵੇਂ ਦੇਖ ਰਹੇ ਹੋ? ਲਗਾਤਾਰ ਤੁਸੀਂ ਮੁੱਦੇ ਚੁੱਕਦੇ ਰਹਿੰਦੇ ਹੋ ਪਰ ਜਿਹੜਾ ਸਿੱਟਾ ਵਾ ਉਹ ਨਹੀਂ ਨਿਕਲ ਰਿਹਾ।
ਦੇਖੋ ਜੀ, ਉਹ ਇੱਕ ਕਹਾਵਤ ਹੈਗੀ ਨਾ ਜੀ, ਕਹਿੰਦੇ ਜਦ ਤੱਕ ਬੱਚਾ ਰੋਂਦਾ ਨਹੀਂ ਨਾ, ਤੇ ਇਸ ਦੇਸ਼ ਦਾ ਹਾਲ ਉਹ ਹੋ ਗਿਆ, ਭਾਰਤ ਦੇਸ਼ ਦਾ, ਵੀ ਮਾਂ ਵੀ ਦੁੱਧ ਨਹੀਂ ਪਿਲਾਉਂਦੇ।
ਜੀ।
1.5 ਸਾਲ ਦੇ ਕਰੀਬ ਉੱਥੇ ਸਿੰਘੂ ਬਾਰਡਰ ਤੇ ਸਾਡੇ ਕਿਸਾਨ ਭਰਾਵਾਂ ਨੂੰ ਬਹਿਣਾ ਪਿਆ, ਤਾਂ ਜਾ ਕੇ ਸਾਡੇ ਬਿੱਲ ਇਹਨਾਂ ਨੇ ਵਾਪਸ ਲਏ।
ਜੀ।
ਸੇ ਇਸੀ ਤਰੀਕੇ ਨਾਲ ਆ ਕਾਂਗਰਸ ਦੀ ਸਰਕਾਰ ਨੇ 2020 ਚ, ਜਿਹਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗਾ, ਇਹਨੇ 650 ਕਰੋੜ ਦਾ ਬੁੱਢੇ ਨਾਲੇ ਨੂੰ ਲੁੱਟਣ ਦਾ ਸੌਦਾ ਤਿਆਰ ਕੀਤਾ ਔਰ ਸਾਰੇ ਉਸ ਸਮੇਂ ਦੇ ਮੌਜੂਦਾ ਅਫਸਰਾਂ ਨੇ ਔਰ ਸਰਕਾਰਾਂ ਨੇ ਮਿਲ ਕੇ ਆਹ ਪੈਸੇ ਨੂੰ ਲੁੱਟਿਆ। ਅੱਜ ਮੇਰਾ ਸਵਾਲ ਆ ਹੈਗਾ, 650 ਕਰੋੜ ਰੁਪਏ 4 ਸਾਲ ਪਹਿਲੇ ਆ ਪ੍ਰੋਜੈਕਟ ਲੱਗਣ ਤੋਂ ਪਹਿਲੇ ਬਾਰ-ਬਾਰ ਚਿਤਾਇਆ ਗਿਆ ਬਈ ਇਹ ਪ੍ਰੋਜੈਕਟ ਗਲਤ ਹੈ, ਪ੍ਰੋਜੈਕਟ ਗਲਤ ਹੈ, ਪ੍ਰੋਜੈਕਟ ਗਲਤ ਹੈ, ਪਰੰਤੂ ਕਿਸੇ ਨੇ ਨਹੀਂ ਸੁਣੀ।
ਆ ਗੇਟ ਖੋਲ ਕੇ ਦੇਖੋ।
ਹੁਣ ਉਹ ਪ੍ਰੋਜੈਕਟ ਲੱਗ ਗਿਆ ਤੇ ਆਓ ਚੱਲੀਏ ਬੁੱਢੇ ਨਾਲੇ ਉੱਤੇ ਚੱਲ ਕੇ, ਕੀ ਬੁੱਢਾ ਨਾਲਾ ਸਾਫ਼ ਹੋ ਗਿਆ? 650 ਕਰੋੜ ਦੀ ਲੁੱਟ ਹੋ ਗਈ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਤੇ ਇਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਹਿੰਦੀ ਹੈ ਵੀ ਜ਼ੀਰੋ ਟੋਲਰੈਂਸ, ਉਹ ਜ਼ੀਰੋ ਟੋਲਰੈਂਸ ਹੈਗੀ ਹੈ ਤੇ ਭਾਈ ਹੁਣ ਤੱਕ ਕੋਈ ਬੋਲਦਾ ਕਿਉਂ ਨਹੀਂ ਆਪਣਾ ਪੰਜਾਬ ਸਰਕਾਰ ਦੀ, ਮੌਜੂਦਾ ਪੰਜਾਬ ਸਰਕਾਰ ਦਾ, ਵੀ ਭਾਈ ਆਪਣਾ ਇਹਦੇ ਉੱਤੇ ਕੋਈ ਵਿਜੀਲੈਂਸ ਦਾ ਪਰਚਾ ਦਿਓ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਔਰ ਉਸ ਸਮੇਂ ਦੇ ਅਫਸਰਾਂ ਉੱਤੇ।
ਪਰ ਬਾਰ-ਬਾਰ ਗੱਲ ਕਰੀਏ, ਇੰਡਸਟਰੀ ਨੂੰ ਮੇਨ ਮੁੱਦਾ ਅੱਗੇ ਰੱਖਦੇ ਵੀ ਇੰਡਸਟਰੀ ਜਿਹੜਾ ਵਾ ਉਹ ਪਾਣੀ ਖਰਾਬ ਕਰ ਰਹੀ ਹੈ।
ਹਾਂਜੀ।
ਇੰਡਸਟਰੀ ਕਹਿੰਦੇ ਇੰਡਸਟਰੀ ਦਾ ਜਿਹੜਾ ਪਾਣੀ ਹੈ ਉਹ ਸਤਲੁਜ ਦੇ ਵਿੱਚ ਮਿਕਸ ਹੁੰਦਾ ਵਾ।
ਸਰਕਾਰ ਮੁਰਦਾਬਾਦ।
ਇੰਡਸਟਰੀ
ਇੰਡਸਟਰੀ ਆਪਣੀ ਪਾਣੀ ਟਰੀਟ ਕਰ ਚੁੱਕੀ ਹੈ। ਅਸੀਂ ਤਿੰਨ ਸੀਟੀਵੀ ਪਲਾਂਟ ਲਗਾ ਲਏ।
ਮੁਰਦਾਬਾਦ।
ਅਸੀਂ ਤਾਂ ਤਿੰਨ ਸੀਟੀਵੀ ਪਲਾਂਟ ਲਗਾ ਲਏ ਆਪਣੀ ਇੰਡਸਟਰੀ ਨੇ, ਤਾਂ ਅਸੀਂ ਤਾਂ ਪਾਣੀ ਆਪਣਾ ਸਾਫ਼ ਕਰ ਲਿਆ। ਪਾਣੀ ਨੂੰ ਐ ਤਾਂ ਕਈ ਵਾਰ ਨਾਪਿਆ ਨਹੀਂ ਆਹ ਪਾਣੀ ਨੂੰ, ਬਿਨਾਂ ਨਾਪੇ ਆਪਣਾ ਪ੍ਰੋਜੈਕਟ ਲਗਾਤਾ। 1400 ਐਮਐਲਡੀ ਪਾਣੀ ਆ ਰਿਹਾ ਇੰਡਸਟਰੀ ਦਾ, 150 ਐਮਐਲਡੀ ਪਾਣੀ ਹੈਗਾ, 150 ਐਮਐਲਡੀ ਪਾਣੀ ਇੰਡਸਟਰੀ ਦਾ ਹੈਗਾ। ਇੰਡਸਟਰੀ ਨੇ ਆਪਣਾ ਪਾਣੀ ਨੂੰ ਟਰੀਟ ਕਰ ਲਿਆ ਤੇ ਹੁਣ ਆਹ ਜਿਹੜੀ ਕਾਰਪੋਰੇਸ਼ਨ ਦੇ ਵਾਟਰ ਸੀਵਰੇਜ ਬੋਰਡ ਨੇ ਆਪਣਾ ਕੰਮ ਕੀਤਾ ਨਹੀਂ ਤੇ ਦੋਸ਼ ਇੰਡਸਟਰੀ ਉੱਤੇ ਲਗਾਉਂਦੇ, ਅਫਸਰ ਹੈਗੇ ਨੇ ਚੋਰ ਤੇ ਦੱਸਦੇ ਇੰਡਸਟਰੀ ਨੂੰ ਚੋਰ। ਉਹ ਕਹਿੰਦੇ ਆਪ, ਉਹ ਕਹਿੰਦੇ ਚੋਰ ਮਚਾਏ ਸ਼ੋਰ। ਆਹ ਵਾਟਰ ਐਂਡ ਸੀਵਰੇਜ ਬੋਰਡ ਤੇ ਆਹ punjab ਪੋਲਿਊਸ਼ਨ ਕੰਟਰੋਲ ਬੋਰਡ ਤੇ ਕਾਰਪੋਰੇਸ਼ਨ ਦੇ ਅਫਸਰ ਹੈਗੇ ਨੇ ਚੋਰ। ਹੈਂ ਜੀ, ਹੁਣ ਇਹਨਾਂ ਦੀ ਆਪ ਦੀ ਚੋਰੀ ਸਾਬਤ ਨਾ ਹੋ ਜਾਵੇ, ਆਹ ਇੰਡਸਟਰੀ ਨੂੰ ਕਹੀ ਜਾਂਦਾ ਚੋਰ, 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 ਚੋਰ। ਠੀਕ ਹੈ ਜੀ, ਆਹ ਸਾਰੀ ਗੱਲ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ!
ਬਸ ਜੀ। ਮੁਰਦਾਬਾਦ, ਮੁਰਦਾਬਾਦ।
ਚੋਰਾਂ ਦਾ ਰਾਖਾ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸੀਵਰੇਜ ਬੋਰਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਸਾਡੇ
ਅੱਜ ਤੁਸੀਂ ਦੇਖਿਆ ਹੋਵੇਗਾ, ਸਾਰੇ ਪੰਜਾਬ ਦੇ ਹਜ਼ਾਰਾਂ ਲੋਕ ਅੱਜ ਇੱਥੇ ਇਕੱਠੇ ਹੋਏ ਨੇ। ਬੁੱਢੇ ਨਾਲੇ ਦਾ ਵਿਸ਼ਾ ਹੈ, 650 ਕਰੋੜ ਦੀ ਲੁੱਟ ਦੇ ਹਿਸਾਬ ਦਾ ਵਿਸ਼ਾ ਹੈ। ਬੁੱਢਾ ਨਾਲਾ, ਬੁੱਢਾ ਦਰਿਆ ਜੋ ਕਿ ਹੁਣ ਗੰਦਾ ਨਾਲਾ ਦਾ ਰੂਪ ਲੈ ਚੁੱਕਿਆ, ਉਹ ਅੱਜ ਸਿਰਫ ਲੁਧਿਆਣੇ ਦਾ ਇੱਕ ਸਿਰ ਪੀੜ ਨਹੀਂ ਬਣ ਗਈ, ਉਹ ਪੂਰੇ ਪੰਜਾਬ ਤੇ ਰਾਜਸਥਾਨ ਦੀ ਸਿਰ ਪੀੜ ਵੀ ਬਣ ਗਈ ਹੈ। ਸਾਡੇ ਸਾਰੇ ਇਸ ਬੁੱਢੇ ਨਾਲੇ ਦਾ ਪਾਣੀ ਸਤਲੁਜ ਦੇ ਵਿੱਚ ਪੈ ਰਿਹਾ, ਸਾਰੀ ਦੁਨੀਆ ਨੂੰ ਪਤਾ ਹੈ। ਉਹ ਸਤਲੁਜ ਕਈ ਜ਼ਿਲ੍ਹਿਆਂ ਚੋਂ ਪੰਜਾਬ ਦੇ ਵਿੱਚੋਂ ਹੁੰਦੇ ਹੋਏ ਰਾਜਸਥਾਨ ਤੱਕ ਜਾ ਰਹੀ ਹੈ ਤੇ ਅੱਜ ਸਾਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਹੈ। ਔਰ ਹੁਣ ਅਸੀਂ ਇੱਥੋਂ ਦੀ ਇਕੱਠੇ ਪ੍ਰਸ਼ਾਦੇ ਪਾਣੀ ਛਕ ਕੇ ਸਾਰੇ ਜਣੇ ਅਸੀਂ ਚੱਲੇ ਹਾਂ ਡੀਸੀ ਦਫ਼ਤਰ, ਉਹਨਾਂ ਨੂੰ ਚੇਤਾਵਨੀ ਦੇਣ ਦੇ ਵਾਸਤੇ। ਆਹ ਚੇਤਾਵਨੀ ਮੈਂ ਨਹੀਂ, ਪੂਰਾ ਪੰਜਾਬ ਦੇ ਲੋਕ ਚੇਤਾਵਨੀ ਦੇਣ ਜਾ ਰਹੇ ਹੈ ਔਰ 15 ਕੁ ਦਿਨਾਂ ਦਾ ਅਲਟੀਮੇਟਮ ਦੇਵਾਂਗੇ ਵੀ ਜੇ ਆਹ ਬੁੱਢੇ ਦਰਿਆ ਦਾ ਔਰ ਬੁੱਢੇ ਨਾਲੇ ਦਾ, ਗੰਦੇ ਨਾਲੇ ਦਾ ਹੱਲ ਨਹੀਂ ਕੀਤਾ, ਸਾਡੇ ਸਤਲੁਜ ਨੂੰ ਪੋਲਿਊਟ ਹੋਣ ਤੋਂ ਨਹੀਂ ਬਚਾਇਆ ਔਰ ਜਿਹੜੀ 650 ਕਰੋੜ ਦੀ ਜਿਹੜੇ ਜਿਹੜੇ ਉਸ ਸਮੇਂ ਦੇ ਮੁੱਖ ਤੌਰ ਤੇ ਆਰੋਪੀ ਕੈਪਟਨ ਅਮਰਿੰਦਰ ਸਿੰਘ, ਜਿਹੜੇ 2020 ਦੇ ਵਿੱਚ ਜਦੋਂ ਆਹ 650 ਕਰੋੜ ਦੀ ਡੀਪੀਆਰ ਮਨਜ਼ੂਰ ਕੀਤੀ ਗਈ, ਉਸ ਸਮੇਂ ਕਾਂਗਰਸ ਦੇ ਮੁੱਖ ਮੰਤਰੀ ਸੀਗੇ, ਔਰ ਜਿਹੜੇ ਕੰਸਰਨਡ ਆਫੀਸਰਸ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰੇ ਉੱਤੇ ਗਲਤ ਰਿਪੋਰਟ ਤਿਆਰ ਕੀਤੀ, ਉਹ ਸਾਰਿਆਂ ਦੇ ਉੱਤੇ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਜਾਵੇ ਜਾਂ ਉਹਦੀ ਸੀਬੀਆਈ ਇਨਕੁਆਇਰੀ ਦੀ ਜਾਂਚ ਕੀਤੀ ਜਾਵੇ ਔਰ ਉਹਨਾਂ ਦੀਆਂ ਪੈਨਸ਼ਨਾਂ ਮੰਤਰੀਆਂ ਦੀਆਂ ਜਾਂ ਮੁੱਖ ਮੰਤਰੀ ਦੀਆਂ ਜਾਂ ਜਿਹੜੇ ਸਰਕਾਰੀ ਅਫਸਰਾਂ ਦੀ ਤਨਖਾਹਾਂ ਉਹ ਰੁਕਣੀਆਂ ਚਾਹੀਦੀਆਂ ਹੈਗੀਆਂ, ਜਿਨ੍ਹਾਂ ਜਿਨ੍ਹਾਂ ਦੇ ਇਸ ਗਲਤ ਡੀਪੀਆਰ ਬਣਾ ਕੇ ਬੁੱਢੇ ਨਾਲੇ ਦੀ 650 ਕਰੋੜ ਦੀ ਲੁੱਟ ਜਿਨ੍ਹਾਂ ਨੇ ਕੀਤੀ ਹੈ। ਔਰ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਵਾਸਥ ਦੇ ਨਾਲ ਲੁੱਟ ਤਾਂ ਹੋਈ ਹੋਈ, ਆਰਥਿਕ ਲੁੱਟ ਤਾਂ ਹੋਈ ਹੋਈ, ਪਰੰਤੂ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਵਾਸਥ ਦੇ ਨਾਲ ਵੀ ਖਿਲਵਾੜ ਕੀਤਾ ਹੈ। ਅੱਜ 2700 ਦੇ ਕਰੀਬ ਕੈਂਸਰ ਦੇ ਕੇਸ ਲੁਧਿਆਣੇ ਸ਼ਹਿਰ 'ਚ ਡਿਟੈਕਟ ਹੋ ਚੁੱਕੇ ਹੈਗੇ ਨੇ ਔਰ ਪੰਜਾਬ ਦੇ ਵਿੱਚ ਕਿੰਨੇ ਹੈਗੇ ਨੇ, ਉਹ ਹਜ਼ਾਰਾਂ ਦੇ ਵਿੱਚ ਹੋਣਗੇ। ਇਹਨਾਂ ਨੇ ਸਾਡਾ ਪੈਸਾ ਵੀ ਲੁੱਟਿਆ, ਸਾਡੀ ਸਿਹਤ ਨੂੰ ਵੀ ਲੁੱਟ ਲਿਆ ਤੇ ਉਹ ਕਿਸੇ ਵੀ ਕੀਮਤ ਤੇ ਹੁਣ ਅਸੀਂ ਲੋਕ ਬਰਦਾਸ਼ਤ ਨਹੀਂ ਕਰਾਂਗੇ। ਅੱਜ ਝੰਡਾ ਚੱਕ ਦਿੱਤਾ ਹੈਗਾ। ਹੁਣ ਬੁੱਢਾ ਦਰਿਆ ਨੂੰ ਅਸੀਂ ਇਹਨੂੰ ਸਾਫ਼ 100% ਕਰਕੇ ਦਿਖਾਵਾਂਗੇ।
ਅੱਜ ਸਾਰੇ ਪ੍ਰਸ਼ਾਸਨ, ਸਾਰੀਆਂ ਸਰਕਾਰਾਂ ਦੇ ਇਸ ਨਾਲੇ ਨੂੰ ਹੱਥ ਖੜੇ ਕਰਨ ਵਾਸਤੇ ਹੱਥ ਖੜੇ ਹੋ ਚੁੱਕੇ ਨੇ। ਇਹਨਾਂ ਨੇ ਸਿਰਫ ਤੇ ਸਿਰਫ ਪੈਸਾ ਲੁੱਟਿਆ। ਜਿੰਨੇ ਆਪਾਂ ਕਹਿੰਦੇ ਜੀ ਵੀ ਇਹਨਾਂ ਦੇ intelligent bureaucrats, Punjab Water and Sewerage Board ਦੇ ਇੰਜੀਨੀਅਰਸ, Punjab Pollution Control Board ਦੇ ਅਫਸਰ ਹੈ ਜੀ, ਮਿਊਨਿਸਪਲ ਕਾਰਪੋਰੇਸ਼ਨ ਦੇ ਬੜੇ ਬੜੇ ਆਈਏਐਸ ਅਧਿਕਾਰੀ ਆ ਔਰ ਸਰਕਾਰਾਂ ਦੇ ਬੜੇ ਬੜੇ ਮੁੱਖ ਮੰਤਰੀ ਜਾਂ ਹੋਰ ਮੰਤਰੀ, ਮੇਅਰ, ਆ ਸਾਰੇ ਦੇ ਹੱਥ ਖੜੇ ਹੋ ਚੁੱਕੇ ਨੇ। ਜਿਹੜਾ ਆਂਦਾ ਬੁੱਢੇ ਨਾਲੇ ਦੇ ਨਾਂ ਦੇ ਉੱਤੇ ਆਪਣਾ ਹਲਵਾ ਮੰਡਾ ਬਣਾਉਂਦਾ, ਪ੍ਰੋਜੈਕਟ ਰਿਪੋਰਟ ਲਿਆਂਦਾ, ਪੈਸਾ ਖਾਂਦਾ ਤੇ ਤੁਰਦਾ ਲੱਗਦਾ।
ਜੈਨ ਸਾਹਿਬ, ਵੈਸੇ ਦੇਖਿਆ ਇਹ ਬੁੱਢੇ ਨਾਲੇ ਨੂੰ ਗੰਦਾ ਕੌਣ ਕਰ ਰਿਹਾ?
ਉਸ ਨੂੰ ਦੇਖੋ, ਸਾਰੇ ਕਰ ਰਹੇ ਹੈ। ਔਰ ਇਹਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਇਸ ਸਮੇਂ ਜਿਹੜੀ 50 ਲੱਖ ਦੀ ਆਬਾਦੀ ਹੋ ਚੁੱਕੀ ਲੁਧਿਆਣੇ ਸ਼ਹਿਰ ਦੀ, ਕਿਉਂਕਿ ਸੱਚਾਈ ਜਦ ਤੱਕ ਆਪਾਂ ਇੱਕ ਸੱਚਾਈ ਦੇ ਪਲੇਟਫਾਰਮ ਤੇ ਨਹੀਂ ਨਾ ਆਵਾਂਗੇ, ਸਹੀ ਆਬਾਦੀ ਨੂੰ ਕੈਲਕੂਲੇਟ ਨਹੀਂ ਕਰਾਂਗੇ, ਸਹੀ ਪਾਣੀ ਨੂੰ, ਡੋਮੈਸਟਿਕ ਵੇਸਟ ਕਿੰਨੀ ਹੈਗੀ ਉਹਨੂੰ ਕੈਲਕੂਲੇਟ ਨਹੀਂ ਕਰਾਂਗੇ, ਡੈਰੀਆਂ ਦੇ ਪਾਣੀ ਨੂੰ ਕੈਲਕੂਲੇਟ ਨਹੀਂ ਕਰਾਂਗੇ, ਇੰਡਸਟਰੀ ਦੇ ਪਾਣੀ ਅਸੀਂ ਕੈਲਕੂਲੇਟ ਕਰ ਚੁੱਕੇ ਹਾਂ, ਕਿਉਂਕਿ ਅਸੀਂ 3 ਸੀਟੀਪੀ ਪਲਾਂਟਸ ਆਲਰੇਡੀ ਇੰਸਟਾਲ ਕਰ ਚੁੱਕੇ ਹਾਂ। ਅਸੀਂ ਆਪਣਾ ਜਿਹੜਾ ਰੰਗਾਈ ਦੇ ਕਾਰਖਾਨੇ ਵਾਲਿਆਂ ਨੇ ਆਪਣੇ ਪਲਾਂਟ ਇੰਸਟਾਲ ਕਰ ਚੁੱਕੇ ਹੈ ਔਰ ਜਿਹੜੀ ਸਕੈਟਰਡ ਇੰਡਸਟਰੀ ਥੋੜੀ ਬਹੁਤ ਹੈਗੀ ਹੈ ਔਰ ਲਾਰਜ ਇੰਡਸਟਰੀ, ਉਹਨਾਂ ਨੇ ਆਪਣੇ ਅੰਦਰ ਬਹੁਤ ਸੋਹਣੇ ਐਫਲੂਐਂਟ ਟ੍ਰੀਟਮੈਂਟ ਪਲਾਂਟ ਲਗਾਏ ਆ, ਉਹ ਜਿਹੜਾ ਕਿ ਡਾਇਰੈਕਟਲੀ ਮੋਨੀਟਰ ਕਰ ਰਹੇ ਹੈਗੇ ਆ ਪੀਪੀਸੀਬੀ ਔਰ ਸੀਪੀਸੀਬੀ। ਹੁਣ ਵਾਰੀ ਹੈਗੀ ਹੈ ਕਾਰਪੋਰੇਸ਼ਨ ਦੀ, ਕਿਉਂਕਿ ਇਹਨਾਂ ਨੇ ਸਾਡੇ ਤੋਂ ਵਾਟਰ ਐਂਡ ਸੀਵਰੇਜ ਦੇ ਚਾਰजेस ਲੈਂਦੇ ਆ। ਇਹਨਾਂ ਦਾ ਫਰਜ਼ ਹੈ ਉਹ ਪਾਣੀ ਨੂੰ, ਡੋਮੈਸਟਿਕ ਵੇਸਟ ਨੂੰ, ਜਿਹੜਾ ਕਿ ਘਰੇਲੂ ਪਾਣੀ ਨੂੰ ਸਾਫ਼ ਕਰਨਾ, ਜੋ ਕਿ ਆਪਣੀ ਜ਼ਿੰਮੇਵਾਰੀ ਇਹਨਾਂ ਨੇ ਨਹੀਂ ਨਿਭਾਈ ਔਰ ਪੈਸੇ ਨੂੰ ਲੁੱਟਣ ਵਾਸਤੇ ਗਲਤ ਡੀਪੀਆਰ ਬਣਾਇਆ, ਪੈਸਾ ਲੁੱਟ ਲਿਆ।
ਪਿਛਲੀ ਸਰਕਾਰਾਂ ਸੀ ਕਾਂਗਰਸ ਦੇ ਟਾਈਮ ਤਾਂ ਉਹਨਾਂ ਨੇ ਲੁੱਟਿਆ ਸੀ।
ਕਾਂਗਰਸ ਉਹਦਾ ਵੱਡਾ ਇਸ ਦੇਸ਼ ਕੋਈ ਡਾਕੂ ਹੀ ਨਹੀਂ ਹੈਗਾ। ਆ ਲੁਟੇਰਿਆਂ ਦੀ ਸਰਕਾਰ ਰਹੀ ਕਾਂਗਰਸ ਦੀ, ਆ ਜਿਹੜੀ ਪਿਛਲੀ punjab ਸਰਕਾਰ ਰਹੀ ਹੈਗੀ ਹੈ। ਔਰ ਦੇਸ਼ 'ਚ 1947 ਤੋਂ ਲੈ ਕੇ ਅੱਜ ਤੱਕ ਜਿੰਨਾ ਕਾਂਗਰਸੀਆਂ ਨੇ ਦੇਸ਼ ਨੂੰ ਲੁੱਟਿਆ, ਵੰਡਿਆ, ਲੁੱਟਿਆ, ਘਸੁੱਟਿਆ ਜਨਤਾ ਨੂੰ, ਉਹਨਾਂ ਦਾ ਕੋਈ ਵੀ ਦੋਸ਼ੀ ਨਹੀਂ ਹੈਗਾ।
ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਕੋਈ ਵੀ ਮੌਜੂਦਾ ਪਾਰਟੀ ਦਾ ਨੁਮਾਇੰਦਾ ਵਗੈਰਾ ਮਿਲਣ ਆਇਆ ਤੁਹਾਨੂੰ ਜਾਂ ਤੁਹਾਡੇ ਨਾਲ ਕਿਸੇ ਗੱਲਬਾਤ ਕੀਤੀ ਉਹਨਾਂ ਨੇ?
ਦੇਖੋ ਜੀ, ਹੁਣ ਤੱਕ ਇਸ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਵੀ ਆਪਣਾ ਪ੍ਰਸ਼ਾਸਨ ਦੇ ਅਫਸਰ ਨੇ ਔਰ ਕਿਸੇ ਵੀ ਮੰਤਰੀ ਨੇ ਹੁਣ ਤੱਕ ਗੱਲਬਾਤ ਨਹੀਂ ਕੀਤੀ। ਨਾ ਕਰਨ, ਅਸੀਂ ਆਪਣਾ ਸੰਘਰਸ਼ ਦਾ ਬਿਗੁਲ ਅੱਜ ਵਜਾ ਦਿੱਤਾ ਹੈਗਾ। ਅਸੀਂ punjab ਦੇ ਲੋਕਾਂ ਨਾਲ ਤੇ ਲੁਧਿਆਣੇ ਦੇ ਸ਼ਹਿਰ ਦੇ ਲੋਕਾਂ ਨਾਲ ਕਮਿਟਡ ਹੈਗੇ ਆ। ਉਹਨਾਂ ਦੀ ਅੱਛੀ ਸਿਹਤ ਪ੍ਰਦਾਨ ਕਰਨੀ ਜਾਂ ਉਹਨਾਂ ਨੂੰ ਬਿਮਾਰ ਹੋਣ ਤੋਂ ਬਚਾਉਣ ਵਾਸਤੇ ਤੁਸੀਂ ਲੋਕ ਵੀ ਸਾਰੇ, ਆਪਾਂ ਭਰਾ ਸਾਰੇ ਹੈਗੇ, ਲੁਧਿਆਣੇ ਸ਼ਹਿਰ ਦੇ ਨਿਵਾਸੀ ਹੈ, ਤੇ ਆਹ ਸਿਹਤ ਦਾ ਮੁੱਦਾ ਇੱਕ ਸੈਂਸਿਟਿਵ ਮੁੱਦਾ ਸਾਰਿਆਂ ਨਾਲ ਜੁੜਿਆ।
ਦੇਖਿਆ ਜਾ ਰਿਹਾ ਹਲੇ ਵੀ ਲੁਧਿਆਣਾ ਵਾਸੀ ਅਵੇਅਰ ਨਹੀਂ ਹੈਗੇ। ਅੱਜ ਵੀ ਦੇਖਿਆ ਗਿਆ ਸੀ ਵੱਡੀ ਗਿਣਤੀ 'ਚ ਪੇਂਡੂ ਬੰਦੇ ਜਿਹੜੇ ਇੱਥੇ ਜ਼ਰੂਰ ਪਹੁੰਚੇ ਨੇ, ਲੁਧਿਆਣਾ ਵਾਸੀ ਹਲੇ ਵੀ ਅਵੇਅਰ ਨਹੀਂ ਹੈਗੇ ਲੱਗਦਾ।
ਦੇਖੋ ਜੀ, ਮੈਂ ਤਾਂ ਪਿਛਲੀ ਵਾਰੀ ਵੀ ਕਿਹਾ ਸੀਗਾ ਵੀ ਜਿਹੜੇ ਲੁਧਿਆਣਾ ਦੇ ਵਪਾਰੀ ਆ ਨਾ, ਉਹ ਬਹੁਤ ਜ਼ਿਆਦਾ ਡਰਪੋਕ ਹੈ।
ਜੀ।
ਤੇ ਉਹ ਡਰ ਦਾ ਮਾਰਾ ਵੀ ਜਿਨ੍ਹਾਂ ਨੂੰ ਨੋਟਿਸ ਆਏ ਹੋਏ ਨੇ ਡਿਸਕਨੈਕਸ਼ਨ ਦੇ, ਉਹ ਡਰ ਦਾ ਮਾਰਾ ਆਂਦਾ ਨਹੀਂ ਹੈਗਾ ਵੀ ਮੇਰੀ ਕਿਤੇ ਫੋਟੋ ਨਾ ਆ ਜਾਏ। ਉਹ ਹੁਣ ਕਰੇ ਕੀ? ਹੁਣ ਇਕੱਲਾ ਬੰਦਾ ਹੈਗਾ ਜੀ, ਉਹਨੇ ਸਵੇਰੇ ਆਪਣੀ ਦੁਕਾਨ ਖੋਲ੍ਹਣੀ ਹੈ ਤੇ ਆਪਣਾ ਸ਼ਾਮ ਨੂੰ ਦੁਕਾਨਦਾਰੀ ਕਰਕੇ ਚਾਰ ਪੈਸੇ ਆਪਣੇ ਘਰ ਨੂੰ ਚਲਾਉਣ ਵਾਸਤੇ ਕਰਨਾ। ਅਗਲਾ ਕਹਿੰਦਾ ਯਾਰ ਮੈਂ ਇੱਥੇ 4 ਘੰਟੇ ਇੱਥੇ ਵੀ ਖਰਾਬ ਕਰਾਂ ਔਰ ਮੈਂ ਫਿਰ ਕੋਈ ਨਾ ਕੋਈ ਅਫਸਰ ਦੇ ਨਿਸ਼ਾਨੇ ਤੇ ਵੀ ਆ ਜਾਵਾਂ ਤੇ ਕਿਤੇ ਮੇਰਾ ਬਿਜਲੀ ਦਾ ਕਨੈਕਸ਼ਨ ਨਾ ਕੱਟਿਆ ਜਾਵੇ, ਕਿਤੇ ਮੇਰਾ ਸੀਵਰੇਜ ਦਾ ਕਨੈਕਸ਼ਨ ਨਾ ਕੱਟਿਆ ਨਾ ਜਾਵੇ, ਮੇਰੇ ਤੇ ਕੋਈ ਝੂਠਾ ਪਰਚਾ ਨਾ ਦੇ ਦਿੱਤਾ ਜਾਵੇ। ਵਪਾਰੀ ਵੀ ਹੁਣ ਕੀ ਕਰੇ? ਵਪਾਰੀ ਦਾ ਅਗਲੀ ਚਾਲ ਆਹ ਅਸੀਂ ਮੰਚ ਤੋਂ ਸਪਸ਼ਟ ਕਰ ਦਿੱਤਾ ਜੀ।
ਅਗਲੀ ਚਾਲ ਕੀ ਤੁਹਾਡੀ, ਅਗਲੀ ਚਾਲ ਕੀ ਹੋਵੇਗੀ? ਜੀ।
ਹੁਣ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ ਜਾ ਰਹੇ ਹਾਂ ਮੈਮੋਰੰਡਮ ਦੇਣ ਦੇ ਵਾਸਤੇ। ਉਸ ਤੋਂ ਬਾਅਦ 15 ਦਿਨਾਂ ਦੇ ਇਹਨਾਂ ਨੂੰ ਟਾਈਮ ਦੇਵਾਂਗੇ। ਜੇ ਇਹਨਾਂ ਨੇ ਸਕਾਰਾਤਮਕ ਤਰੀਕੇ ਦੇ ਨਾਲ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਔਰ ਆਹ 650 ਕਰੋੜ ਦੀ ਲੁੱਟ ਦਾ ਹਿਸਾਬ ਸਾਨੂੰ ਨਹੀਂ ਦਿੱਤਾ, ਅਸੀਂ ਆਹ ਸਾਰੇ ਦਫ਼ਤਰਾਂ ਨੂੰ ਤਾਲੇ ਮਾਰਾਂਗੇ।
ਜੀ।